ਆਪ ਸਭ ਦਾ ਸਾਡੇ YouTube channel 'ਚ ਸਵਾਗਤ ਹੈ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਘੰਟੀ ਬਟਨ ਵਜਾਉਣਾ ਨਾ ਭੁੱਲਣਾ। ਇਸ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਆ ਜਾਣਗੇ। ਚਲੋ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਪੀਰਾਂ ਫਕੀਰਾਂ ਦੇ ਦਰਬਾਰ ਦੇ ਦਰਵਾਜ਼ੇ ਨੀਵੇਂ ਕਿਉਂ ਬਣਾਏ ਹੁੰਦੇ ਹਨ। ਚਲੋ ਕਹਾਣੀ ਸ਼ੁਰੂ ਕਰਦੇ ਹਾਂ। ਅੱਜ ਅਸੀਂ ਦੱਸਾਂਗੇ ਕਿ ਪੀਰਾਂ ਦੇ ਦਰਬਾਰ ਦੇ ਦਰਵਾਜ਼ੇ ਨੀਵੇਂ ਕਿਉਂ ਬਣਾਏ ਹੁੰਦੇ ਹਨ। ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਪਰਮਾਤਮਾ ਨੇ ਪੀਰਾਂ ਫਕੀਰਾਂ ਨੂੰ ਬਹੁਤ ਵੱਡਾ ਰੁਤਬਾ ਦਿੱਤਾ ਹੈ। ਪੀਰਾਂ ਫਕੀਰਾਂ ਦਾ ਰੁਤਬਾ ਰੱਬ ਤੋਂ ਵੀ ਜ਼ਿਆਦਾ ਉੱਚਾ ਹੈ। ਇਨਸਾਨ ਆਪਣੇ ਸਾਰੇ ਗੁਨਾਹ ਲੈ ਕੇ ਪੀਰਾਂ ਫਕੀਰਾਂ ਕੋਲ ਜਾਂਦਾ ਹੈ। ਪੀਰ ਫਕੀਰ ਉਹਨਾਂ ਦੇ ਬੜੇ ਤੋਂ ਬੜੇ ਗੁਨਾਹ ਨੂੰ ਵੀ ਮਾਫ ਕਰ ਦਿੰਦੇ ਹਨ। ਇਸ ਲਈ ਪੀਰਾਂ ਦੇ ਦਰਵਾਜ਼ੇ, ਜੋ ਦਰਬਾਰ ਦੇ ਦਰਵਾਜ਼ੇ ਹੁੰਦੇ ਹਨ, ਉਹਨਾਂ ਨੂੰ ਨੀਵੇਂ ਬਣਾਇਆ ਜਾਂਦਾ ਹੈ ਕਿ ਇਨਸਾਨ ਪਰਮਾਤਮਾ ਦੇ ਵਲੀਆਂ ਦੇ ਮੂਹਰੇ ਝੁਕ ਕੇ ਸਲਾਮ ਕਰੇ ਅਤੇ ਆਪਣੇ ਜੋ ਦੁੱਖ ਦਰਦ ਹਨ ਉਹ ਪੀਰਾਂ ਨੂੰ ਦੱਸੇ ਅਤੇ ਆਪਣੀਆਂ ਝੋਲੀਆਂ ਭਰ ਕੇ ਇਨਸਾਨ ਲੈ ਜਾਵੇ। ਹਰੇਕ ਇਨਸਾਨ ਦੇ ਵਿੱਚ ਹੰਕਾਰ ਹੁੰਦਾ ਹੈ, ਲੇਕਿਨ ਉਸ ਦਾ ਹੰਕਾਰ ਤੋੜਨ ਲਈ ਪਰਮਾਤਮਾ ਕੋਈ ਨਾ ਕੋਈ ਵਿਅਕਤੀ ਬਣਾਉਂਦਾ ਹੈ ਜਾਂ ਕੋਈ ਨਾ ਕੋਈ ਮਸੀਹੇ ਨੂੰ ਭੇਜਦਾ ਹੈ। ਇਸ ਲਈ ਇਸ ਤਰ੍ਹਾਂ ਸਾਡੀ ਜ਼ਿੰਦਗੀ ਵਿੱਚ ਪੀਰ ਫਕੀਰ ਇੱਕ ਬਹੁਤ ਮਹੱਤਵਪੂਰਨ ਅੰਗ ਹਨ। ਪੀਰ ਫਕੀਰ ਸਾਡੇ ਸਭ ਪ੍ਰਕਾਰ ਦੇ ਗੁਨਾਹ ਮਾਫ ਕਰ ਦਿੰਦੇ ਹਨ। ਇਸ ਲਈ ਪੀਰਾਂ ਦੇ ਦਰਵਾਜ਼ੇ, ਦਰਬਾਰ ਦੇ ਦਰਵਾਜ਼ੇ ਨੀਵੇਂ ਬਣਾਏ ਜਾਂਦੇ ਹਨ ਕਿ ਇਨਸਾਨ ਉਹਨਾਂ ਨੂੰ ਸਜਦਾ ਸਲਾਮ ਝੁਕ ਕੇ ਕਰੇ, ਕਿਉਂਕਿ ਇਨਸਾਨ ਹਮੇਸ਼ਾ ਰੱਬ ਤੋਂ ਨੀਵਾਂ ਹੈ, ਨਾ ਕਿ ਉੱਚਾ। ਇਸ ਲਈ ਪੀਰਾਂ ਫਕੀਰਾਂ ਦੇ ਦਰਬਾਰ ਦੇ ਦਰਵਾਜ਼ੇ ਨੀਵੇਂ ਬਣਾਏ ਜਾਂਦੇ ਹਨ ਕਿ ਇਨਸਾਨ ਆਪਣਾ ਲਾਲਚ ਸਵਾਰਥ ਛੱਡ ਕੇ ਪੀਰਾਂ ਦੇ ਦਰਬਾਰ ਤੇ ਆਵੇ ਅਤੇ ਉਹਨਾਂ ਦੀ ਸੇਵਾ ਕਰੇ। ਜੈ ਹੋ ਪੀਰਾਂ ਫਕੀਰਾਂ ਦੀ। ਪੀਰਾਂ ਫਕੀਰਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਘੰਟੀ ਬਟਨ ਵਜਾਉਣਾ ਨਾ ਭੁੱਲਣਾ।